ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਸਤਿਕਾਰਯੋਗ ਡਾਕਟਰ ਭਾਈ ਵੀਰ ਸਿੰਘ ਸਾਹਿਬ ਜੀ, ਉਹਨਾਂ ਦੀ ਅਨੂਠੀ ਰਚਨਾ ਸ੍ਰੀ ਗੁਰੂ ਨਾਨਕ ਚਮਤਕਾਰ ਗ੍ਰੰਥ ਦੀ ਕਥਾ ਆਪਾਂ ਸਾਰੇ ਸੁਣ ਪੜ੍ਹ ਰਹੇ ਹਾਂ। ਭਾਈ ਵੀਰ ਸਿੰਘ ਸਾਹਿਬ ਜੀ ਕੁਝ ਵਿਸ਼ਿਆਂ ਦੇ ਉੱਪਰ ਸਾਨੂੰ ਸੁਮੱਤ ਦੇ ਰਹੇ ਆ। ਕੱਲ੍ਹ ਤੱਕ ਜੋ ਆਪਾਂ ਵਚਨ ਸੁਣੇ ਹਨ, ਉਹਨਾਂ ਵਚਨਾਂ ਦੇ ਵਿੱਚ ਹੁਣ ਤੱਕ ਆਪਾਂ ਸੁਣ ਚੁੱਕੇ ਹਾਂ ਸੰਨਿਆਸੀ ਅਤੇ ਗ੍ਰਸਤੀ, ਕਿ ਪੁਰਾਣੇ ਸਮਿਆਂ ਦੇ ਵਿੱਚ ਸੰਨਿਆਸੀ ਲੋਕ ਕਿੱਦਾਂ ਦੇ ਸਨ, ਗ੍ਰਸਤੀ ਕਿੱਦਾਂ ਦੇ ਸਨ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਸੰਨਿਆਸ ਅਤੇ ਗ੍ਰਸਤ ਨੂੰ ਇਕੱਤਰ ਕੀਤਾ, ਇਕੱਠਿਆਂ ਕਰਤਾ, ਸਿੱਖੀ ਬਣਾ ਦਿੱਤੀ ਮਹਾਰਾਜ ਨੇ। ਉਹ ਕੱਲ੍ਹ ਵਚਨ ਆਪਾਂ ਸੁਣੇ ਆ। ਆਓ ਜੀ ਅੱਜ ਅੱਗੇ ਵਚਨ ਆਪਾਂ ਵੱਖ-ਵੱਖ ਵਿਸ਼ਿਆਂ ਦੇ ਉੱਪਰ, ਜੋ ਗੁਰਮਤਿ ਨੂੰ ਸਮਝਣ ਵਾਸਤੇ, ਸਿੱਖੀ ਨੂੰ ਸਮਝਣ ਵਾਸਤੇ ਅਤੀ ਜ਼ਰੂਰੀ ਆ, ਉਹਨਾਂ ਦਾ ਆਪਾਂ ਵਿਚਾਰ ਕਰੀਏ, ਪੜ੍ਹੀਏ, ਸੁਣੀਏ। ਔਰ ਸਰਬ ਪ੍ਰਥਮ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ, ਫਿਰ ਅੱਗੇ ਸੁਣੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਅੱਗੇ ਵਿਸ਼ਾ ਆ ਰਿਹਾ ਹੈ ਸਾਇੰਸ ਵੇਤਾ ਤੇ ਬ੍ਰਹਮਵੇਤਾ। ਬੜੇ ਲੋਕ ਜਿਹੜੇ ਸਾਇੰਸ ਦੀਆਂ ਗੱਲਾਂ ਕਰਦੇ ਆ ਔਰ ਜਿਹੜੇ ਬ੍ਰਹਮ ਦੀ ਗੱਲ ਕਰਦੇ ਆ। ਇਸ ਵਿਸ਼ੇ ਦੇ ਉੱਤੇ ਭਾਈ ਵੀਰ ਸਿੰਘ ਸਾਹਿਬ ਜੀ ਸਾਨੂੰ ਕੁਝ ਅਕਲ, ਮਤ, ਗਿਆਨ, ਸੋਝੀ ਬਖਸ਼ ਰਹੇ ਹੈ। ਆਓ ਜੀ ਸੁਣੀਏ। ਸੰਸਾਰ ਵਿੱਚ ਹੁਣ ਅਕਲ ਤੇ ਸਮਝ ਤਰੱਕੀ ਪਰ ਹੈ। ਅੱਗੇ ਵੀ ਮਹਾਤਮਾ ਬੁੱਧ ਜੀ ਦੇ ਵੇਲੇ ਤੇ ਮਗਰੋਂ ਅਕਲਾਂ ਸਾਣੇ ਚੜ੍ਹੀਆਂ ਸਨ। ਸਾਣੇ ਦਾ ਮਤਲਬ ਸਾਣ ਤੇ ਜਿਵੇਂ ਤਿੱਖਾ ਕਰਦੇ ਆ ਲੋਹਾ ਆਪਾਂ। ਕੋਮਲ ਹੁਨਰਾਂ ਤਰੱਕੀ ਕੀਤੀ ਸੀ, ਫਿਲਾਸਫੀ ਨੇ ਛਾਲਾਂ ਮਾਰੀਆਂ ਸੀ, ਕਾਨੂੰਨ ਬਣੇ ਸੀ, ਐਸ਼ ਦੇ ਸਮਾਨ ਤਰੱਕੀ ਤੇ ਗਏ ਸੀ। ਸਾਇੰਸ ਜਾਂ ਦਿਸਣ ਵਾਲੇ ਪਦਾਰਥ ਦੇ ਗਿਆਨ ਵੀ ਆਏ, ਪਰ ਕਿਸੇ ਸਮੇਂ ਵਿੱਚ ਸਾਇੰਸ ਦੀ ਤਰੱਕੀ ਦੇ ਐਸ਼ਵਰਜ ਦਾ ਇਹ ਪਤਾ ਅਜੇ ਨਹੀਂ ਚੱਲਦਾ ਕਿ ਇਸ ਔਜ ਤੇ ਇਹ ਵਿਗਿਆਨ ਕਦੇ ਅੱਪੜਿਆ ਹੋਵੇ ਜਿਸ ਤੇ ਹੁਣ ਅੱਪੜਿਆ ਹੈ। ਸਾਇੰਸ ਵਿੱਦਿਆ ਨੂੰ ਹੀ ਕਹਿੰਦੇ ਆ, ਪਰ ਇਹ ਦ੍ਰਿਸ਼ਟਮਾਨ ਦੀ ਵਿੱਦਿਆ ਹੈ ਤੇ ਇਸ ਵਿੱਦਿਆ ਦਾ ਵਿਸ਼ੇਸ਼ ਲੱਛਣ ਇਹ ਹੈ ਕਿ ਇਹ ਤਜਰਬੇ ਤੇ ਕਾਇਮ ਵਿੱਦਿਆ ਹੈ। ਜੋ ਜਾਣੀ ਜਾਏ ਗੱਲ, ਉਹ ਸਾਬਤ ਹੋ ਜਾਏ ਤਜਰਬੇ ਨਾਲ। ਸਾਇੰਸ ਇਸ ਵੇਲੇ ਸੰਸਾਰ ਦੀ ਸੇਵਾ ਕਰ ਰਹੀ ਹੈ, ਪਰ ਇਹ ਨਿਰੀ ਖੋਜ ਪੜਤਾਲ ਪ੍ਰੀਖਿਆ ਤੇ ਆਪਣੇ ਪ੍ਰਚਾਰ ਵਿੱਚ ਹੀ ਨਹੀਂ ਟੁਰਦੀ। ਇਹ ਟੁਰਦੀ ਜਾਂਦੀ, ਹੋਰਨਾਂ ਨਾਲ ਮੋਢੇ ਵੀ ਮਾਰਦੀ ਜਾਂਦੀ ਆ। ਧਰਮ ਦੇ ਖਿਆਲਾਂ ਉੱਤੇ ਵੀ ਇਹ ਵਾਰ ਕਰਦੀ ਹੈ ਤੇ ਫਿਲਾਸਫੀ ਨੂੰ ਵੀ ਕਿਤੇ ਧੱਕੇ ਧੋੜੇ ਲਾਉਂਦੀ ਆ ਤੇ ਕਦੇ ਆਪਣੇ ਵਜੂਦ ਨੂੰ ਵੀ, ਜੋ ਸੌ ਵਰ੍ਹੇ ਹੋਏ ਜਾਂ ਕਦੇ ਪਹਿਲੋਂ ਤਾਂ ਹੋਸੀ, ਉਧੇੜਦੀ ਸਿਉਂਦੀ ਉਧੇੜਦੀ ਸਿਉਂਦੀ ਟੁਰਦੀ ਹੈ। ਮਤਲਬ ਕਿ ਵੀ ਵਿਗਿਆਨ ਆਪਣੀਆਂ ਕੀਤੀਆਂ ਹੋਈਆਂ ਖੋਜਾਂ ਨੂੰ ਹੀ ਉਹ ਬਦਲਦੀ ਨਜ਼ਰ ਆਉਂਦੀ ਆ। ਤੇ ਇਹ ਆਪਾਂ ਨੂੰ ਵੀ ਇਸ ਗੱਲ ਬਾਰੇ ਇਲਮ ਹੈ ਸੰਗਤ ਜੀ ਕਿ ਵਿਗਿਆਨ ਜੋ ਸੌ ਸਾਲ ਪਹਿਲਾਂ ਖੋਜ ਕਰਕੇ ਵਿਗਿਆਨੀਆਂ ਨੇ ਲੋਕਾਂ ਨੂੰ ਦੱਸਿਆ, ਤਾਂ ਬਾਅਦ ਵਿੱਚ ਵਿਗਿਆਨੀਆਂ ਨੇ ਉਸੇ ਗੱਲ ਨੂੰ ਉਲਟਾ ਦਿੱਤਾ ਵੀ ਨਹੀਂ, ਉਹ ਗੱਲ ਗਲਤ ਸੀ। ਦੁਬਾਰੇ ਉਸ ਗੱਲ ਨੂੰ ਫੇਰ ਉਲਟਾਤਾ। ਇਉਂ ਉਧੇੜਦੀ ਸਿਉਂਦੀ ਉਧੇੜਦੀ ਸਿਉਂਦੀ ਹੈ। ਜਿਨ੍ਹਾਂ ਧਰਮਾਂ ਵਿੱਚ ਐਸੇ ਖਿਆਲ ਸਨ ਕਿ ਉਹ ਗਲਤ ਹਨ, ਮਸਲਨ ਜ਼ਮੀਨ ਦੇ ਹੇਠ ਮੱਛੀ ਹੈ ਕਿ ਬਲਦ ਹੈ ਕਿ ਸੱਪ ਹੈ, ਉਹਨਾਂ ਨੂੰ ਸਾਇੰਸ ਨੇ ਗੋਲਾ ਮਾਰਿਆ ਕਿ ਜ਼ਮੀਨ ਹੇਠਾਂ ਕੁਝ ਨਹੀਂ ਤੇ ਇਹ ਕਿਸੇ ਐਸੇ ਥੰਮ੍ਹ ਦੇ ਆਸਰੇ ਨਹੀਂ। ਇਸੇ ਤਰ੍ਹਾਂ ਜੇ ਕਿਸੇ ਫਿਲਾਸਫੀ ਵਿੱਚ ਭੁਕਾਨੇ ਵਿੱਚ ਹਵਾ ਭਰ ਕੇ ਤੋਲੀ ਤੇ ਤੱਕੜੀ ਕਾਫੀ ਨਾਜ਼ੁਕ ਨਾ ਹੋਣ ਕਰਕੇ ਤੋਲ ਦਾ ਪਤਾ ਨਾ ਲੱਗਾ ਤੇ ਹਵਾ ਨੂੰ ਬੇਤੋਲ ਕਹਿਤਾ, ਤਾਂ ਉਸ ਨੂੰ ਅੱਜ ਸਾਇੰਸ ਨੇ ਠੁੱਡਾ ਲਾਇਆ। ਪਰੰਤੂ ਕੀ ਸਾਇੰਸ ਇਹ ਅਠਖੇਲੀਆਂ ਗੁਰੂ ਨਾਨਕ ਦੇ ਖਿਆਲਾਂ ਨਾਲ ਵੀ ਕਰਦੀ ਹੈ? ਅਸੀਂ ਦੇਖ ਚੁੱਕੇ ਹਾਂ ਕਿ ਨਹੀਂ। ਗੁਰੂ ਨਾਨਕ ਦੇਵ ਜੀ ਨੇ ਸਾਇੰਸ ਆਪਣਾ ਆਦਰਸ਼ ਨਹੀਂ ਸੀ ਬਣਾਇਆ। ਅਰਥਾਤ ਦਿਸਣ ਵਾਲੇ ਪਦਾਰਥਾਂ ਜਾਂ ਨਾ ਦਿਸਣ ਵਾਲੇ ਪਰ ਕਿਸੇ ਨਾ ਕਿਸੇ ਤਰ੍ਹਾਂ ਇੰਦਰੀਆਂ ਦੁਆਰਾ ਜਾਣੇ ਜਾਣ ਵਾਲੇ ਪਦਾਰਥਾਂ ਦੀ ਖੋਜ ਪੜਤਾਲ, ਤਜਰਬੇ ਦੀ ਪ੍ਰੀਖਿਆ ਪ੍ਰੀਖਿਆਸ਼ਾਲਾ ਉਹਨਾਂ ਨਹੀਂ ਸੀ ਖੋਲ੍ਹੀ, ਵੀ ਕੋਈ ਪ੍ਰਯੋਗਸ਼ਾਲਾ ਨਹੀਂ ਸੀ ਖੋਲ੍ਹੀ ਗੁਰੂ ਨਾਨਕ ਸਾਹਿਬ ਜੀ ਨੇ। ਉਹ ਇਹਨਾਂ ਵਿੱਦਿਆ ਦੀ ਖੋਜ ਲੈਣ ਵਾਲੇ, ਪਦਾਰਥਾਂ ਨੂੰ ਜਾਣਨ ਵਾਲੇ, ਸਰੀਰ ਦੇ ਅੰਦਰ ਬੈਠੇ ਦੇਖਣ ਵਾਲੇ, ਅੰਦਰਲੇ ਦੀ ਵਿੱਦਿਆ ਦੇ ਗੁਰੂ ਸੀ ਤੇ ਇਹੋ ਵਿੱਦਿਆ ਉਹਨਾਂ ਨੇ ਸਿਖਾਈ ਸੀ। ਪਰੰਤੂ ਇਸ ਵਿੱਦਿਆ ਦੀਆਂ ਗੱਲਾਂ ਕਰਦੇ ਲੱਗਦੇ ਹੱਥ ਕਈ ਪਦਾਰਥਾਂ ਦੇ ਜ਼ਿਕਰ ਆ ਜਾਂਦੇ ਆ ਤੇ ਉਹਨਾਂ ਦੇ ਗੁਣ ਸੁਭਾਵਾਂ ਤੇ ਵਿਸਥਾਰ ਬਾਬਤ ਕੁਝ ਮੂੰਹੋਂ ਨਿਕਲ ਜਾਂਦਾ ਹੈ। ਸੋ ਐਸੇ ਮੌਕਿਆਂ ਤੇ ਪਦਾਰਥਾਂ ਦੀ ਵਿੱਦਿਆ, ਆਬਜੈਕਟਿਵ ਸਾਇੰਸ ਦੇ ਕਿਸੇ ਮਾਮਲੇ ਦਾ ਜ਼ਿਕਰ ਆਇਆ ਹੈ ਤਾਂ ਅਸੀਂ ਕਹਿ ਵੇਖਦੇ ਹਾਂ, ਤਾਂ ਅਸੀਂ ਕੀ ਦੇਖਦੇ ਹਾਂ, ਮਤਲਬ ਕਿ ਗੁਰੂ ਨਾਨਕ ਜੀ ਦੇ ਖਿਆਲਾਤ ਬਿਲਕੁਲ ਦਰੁਸਤ ਨੇ। ਜੋ ਮਾਲੂਮੀਆਂ ਸਾਇੰਸ ਨੂੰ ਇਸ ਸਦੀ ਦੇ ਲਗਭਗ ਹੋਈਆਂ ਨੇ, ਮਾਲੂਮੀਆਂ ਦਾ ਮਤਲਬ ਜੋ ਖੋਜਾਂ ਹੋਈਆਂ, ਜੋ ਗਿਆਨ ਹੋਇਆ ਸਾਇੰਸ ਨੂੰ ਇਸ ਸਦੀ ਦੇ ਲਗਭਗ, ਉਹ ਸੁਤੇ ਸਿੱਧ ਸਤਿਗੁਰੂ ਜੀ ਨੂੰ ਉਸ ਵੇਲੇ ਮਾਲੂਮ ਸੀ। ਜਾਣੇ ਉਹ ਸਨ ਤਾਂ ਦੇਖਣਹਾਰ ਦੀ ਵਿੱਦਿਆ ਦੇ ਗੁਰੂ, ਪਰ ਜੇ ਕਦੇ ਲੱਗਦੇ ਹੱਥ ਉਹਨਾਂ ਦੇ ਖਿਆਲਾਤ ਜਾਂ ਅਨੁਭਵ ਦਿਸਣਹਾਰੇ ਦੀ ਵਿੱਦਿਆ ਦੇ ਮੁਤੱਲਕ ਪ੍ਰਗਟ ਹੋਏ ਤਾਂ ਉਹ ਬਿਲਕੁਲ ਸਹੀ ਤੇ ਦਰੁਸਤ ਸਨ। ਇਹ ਗੱਲ ਹੈਰਾਨੀ ਵਿੱਚ ਪਾਉਂਦੀ ਹੈ ਕਿ ਸਾਇੰਸ ਦੇ ਲਗਭਗ ਹਨੇਰੇ ਸਮੇਂ ਵਿੱਚ ਉਸ ਦੇਖਣਹਾਰ ਦੀ ਵਿੱਦਿਆ ਦੇ ਉਸਤਾਦ ਨੂੰ ਦੀਸਣਹਾਰ ਦੀ ਵਿੱਦਿਆ ਦੇ ਦਰੁਸਤ ਅਨੁਭਵ ਬਿਨਾਂ, ਤਜਰਬੇ ਤੇ ਪ੍ਰੀਖਿਆਸ਼ਾਲਾ ਤੇ ਕਿਤਾਬਾਂ ਤੇ ਉਸਤਾਦਾਂ ਤੋਂ ਬਗੈਰ ਕਿਵੇਂ ਠੀਕ ਠੀਕ ਮਾਲੂਮ ਸਨ। ਮਸਲਨ ਉਹ ਦੱਸਦੇ ਆ, ਮਤਲਬ ਜਿਹੜੀਆਂ ਗੱਲਾਂ ਅੱਜ ਸਾਇੰਸ ਦੱਸ ਰਹੀ ਹੈ, ਤਾਂ ਜਦੋਂ ਸਾਇੰਸ ਦੀ ਬਹੁਤੀ ਤਰੱਕੀ ਨਹੀਂ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਦੋਂ ਉਹ ਸਾਰੇ ਬਚਨ ਦੱਸਤੇ ਆ।
ਜਿਵੇਂ ਕਿ ਨੰਬਰ ਇੱਕ, ਜ਼ਮੀਨ ਹੇਠਾਂ ਬਲਦ ਨਹੀਂ ਤੇ ਖਿਆਲ ਗਲਤ ਹੈ। ਮਹਾਰਾਜ ਜੀਆਂ ਨੇ ਬਚਨ ਕਿਹਾ ਨਾ, ਧਵਲੈ ਉੱਪਰ ਕੇਤਾ ਭਾਰ। ਦੂਜਾ, ਸੂਰਜ ਨੂੰ ਖੜਾ ਨਹੀਂ ਦੱਸਦੇ, ਕਹਿੰਦੇ ਹਨ ਇਹ ਵੀ ਟੁਰਦਾ ਹੈ। ਬਚਨ ਆਉਂਦਾ ਆਸਾ ਜੀ ਦੀ ਵਾਰ ਵਿੱਚ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਪਤਾਲ ਤੇ ਆਕਾਸ਼ ਸੱਤ ਦੱਸੇ ਜਾਂਦੇ ਸੀ, ਪਰ ਗੁਰੂ ਜੀ ਨੇ ਕਿਹਾ ਨਹੀਂ, ਉਹ ਤਾਂ ਅਣਗਿਣਤ ਨੇ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਲੱਖਾਂ ਹੀ ਨੇ। ਨੰਬਰ ਤਿੰਨ, ਸੂਰਜ ਚੰਦ ਇੱਕ ਹੀ ਨਹੀਂ ਹੈਗਾ ਵੀ ਬਹੁਤ ਸੂਰਜ ਨੇ ਬਹੁਤ ਚੰਦਰਮਾ ਨੇ। ਬਚਨ ਕਹਿ ਦਿੱਤਾ ਕੇਤੇ ਇੰਦ ਚੰਦ ਸੂਰ ਕੇਤੇ। ਤੇ ਅੱਜ ਵਿਗਿਆਨ ਕਹਿ ਰਹੀ ਹੈ ਵੀ ਸੂਰਜ ਇੱਕ ਬ੍ਰਹਿਮੰਡ ਦਾ ਸੈਂਟਰ ਹੈ ਤੇ ਹੋਰ ਬ੍ਰਹਿਮੰਡ ਦੇ ਵਿੱਚ ਇਦਾਂ ਦੀਆਂ ਗਲੈਕਸੀਆਂ ਪਤਾ ਨਹੀਂ ਕਿੰਨੀਆਂ ਕੁ ਤੁਰੀਆਂ ਫਿਰਦੀਆਂ ਨੇ। ਇਹ ਦੋ ਇੱਕ ਖਿਆਲ ਵੰਨਗੀ ਮਾਤਰ ਨੇ। ਇਹਨਾਂ ਤੋਂ ਸਾਡਾ ਇਹ ਮਤਲਬ ਨਹੀਂ ਕਿ ਗੁਰੂ ਜੀ ਸਾਇੰਸ ਦੇ ਤਜਰਬੇ ਕਰਦੇ ਸੀ, ਨਹੀਂ, ਉਹ ਕਿਸੇ ਹੋਰ ਵਿੱਦਿਆ ਦੇ ਗੁਰੂ ਸੀ। ਉਹਨਾਂ ਦੀ ਵਿੱਦਿਆ ਨਾਲ ਇਨਸਾਨ ਕਿਵੇਂ ਜੀਵਨ ਸੁਖੀ ਲੰਘੇ ਤੇ ਆਪਣੇ ਆਸ਼ੇ ਨੂੰ ਪੂਰਾ ਕਰੇ ਤੇ ਚੋਲੇ ਛੱਡਣ ਬਾਅਦ ਤਰੱਕੀ ਦੇ ਮੰਡਲ ਅੱਪੜੇ, ਇਹਦੀ ਗਮਤਾ ਪੈਦਾ ਕਰਦਾ ਹੈ। ਇਹ ਵਿੱਦਿਆ ਅਰਥਾਤ ਸਾਇੰਸ ਵਧੀ ਤੇ ਇਸ ਨੇ ਕਈ ਸੁੱਖ ਵੀ ਪੈਦਾ ਕੀਤੇ, ਪਰ ਇਸ ਨੇ ਅੰਦਰਲੇ ਦੇ ਸੁਭਾਅ ਨੂੰ ਨਹੀਂ ਬਦਲਿਆ। ਜੇ ਅੰਦਰਲਾ ਗਰਜ ਤੇ ਸਵਾਰਥੀ ਸੀ ਤਾਂ ਇਹ ਹੋਰ ਤਿੱਖਾ ਤੇ ਸਵਾਰਥੀ ਬਣ ਗਿਆ ਤੇ ਆਪਣੇ ਲਈ ਤੇ ਭਾਈਚਾਰੇ ਲਈ ਜਾਂ ਇੱਕ ਕੌਮ ਲਈ ਦੂਜੀ ਕੌਮ ਲਈ ਹਾਨੀਕਾਰਕ ਉਦਮਾਂ ਦੇ ਵਿੱਚ ਹੀ ਬੰਦਾ ਤਤਪਰ ਹੈਗਾ। ਭਾਵੇਂ ਉੱਚੇ ਆਦਰਸ਼ ਤਾਂ ਹਨ ਤੇ ਵਧੇ ਐ, ਇਨਸਾਨੀ ਸੁੱਖ ਤੇ ਭੋਗਾਂ ਦੇ ਸਮਾਨ ਵੀ ਵਧੇ ਐ, ਪਰ ਵਰਤੋਂ ਵਿੱਚ ਇਨਸਾਨ ਬਹੁਤਾ ਪਸ਼ੂ ਬਿਰਤੀ ਦੇ ਸਵਾਦਾਂ ਤੇ ਰਸਾਂ ਵੱਲੋਂ ਮੁੜਿਆ ਨਹੀਂ। ਸਤਿਗੁਰ ਦਾ ਆਦਰਸ਼ ਇਹ ਸੀ ਕਿ ਇਹ ਬਾਹਰਲੀਆਂ ਵਿੱਦਿਆ ਬੇਸ਼ੱਕ ਵਧਣ, ਪਰ ਪਹਿਲਾਂ ਅੰਦਰਲਾ ਪਸ਼ੂਪਣੇ ਤੋਂ ਮਨੁੱਖਪਣੇ ਤੇ ਫਿਰ ਦੇਵਤਾ ਬਣੇ, ਉਹਦੇ ਵਿੱਚ ਆ ਜੇ। ਇਸ ਦੀ ਸਾਰੀ ਪਦਾਰਥ ਵਿੱਦਿਆ ਉਸ ਆਸ਼ੇ ਨੂੰ ਪੂਰਾ ਕਰੇਗੀ ਜਿਸ ਲਈ ਇਹ ਜੀਵਨ ਹੈ ਤੇ ਜਿਸ ਲਈ ਇਹ ਸੰਸਾਰ ਹੈ। ਸਾਇੰਸ ਵੇਤਾ ਜਦੋਂ ਆਪਣਾ ਮੰਡਲ ਛੱਡ ਕੇ ਰੂਹ ਦੀ ਹਸਤੀ, ਖੁਦਾ ਦੀ ਹਸਤੀ, ਮਰਨ ਬਾਅਦ ਜੀਵਨ ਹੈ ਕਿ ਨਹੀਂ, ਇਹਦੇ ਵਿੱਚ ਆਉਂਦੇ ਆ, ਤਾਂ ਉਹ ਆਪਣਾ ਮੰਡਲ ਛੱਡ ਜਾਂਦੇ ਆ, ਮਤਲਬ ਆਪਣਾ ਖੇਤਰ ਸਾਇੰਸ ਦਾ ਉਹ ਛੱਡ ਜਾਂਦੇ ਆ।
ਆਪਣਾ ਮੰਡਲ ਛੱਡ ਜਾਂਦੇ ਆ। ਉਹ ਦਿਸਣਹਾਰ ਦੀ ਵਿੱਦਿਆ ਵਿੱਚੋਂ ਨਿਕਲ ਕੇ ਦੇਖਣਹਾਰ ਦੀ ਵਿੱਦਿਆ ਵਿੱਚ ਚਲੇ ਜਾਂਦੇ ਆ, ਪਰ ਆਪਣੇ ਨਾਲ ਸੰਦ ਬੰਦ, ਹਥਿਆਰ ਤੇ ਔਜ਼ਾਰ ਉਹੀ ਦੀਸਣਹਾਰ ਦੀ ਵਿੱਦਿਆ ਦੇ ਲੈ ਜਾਂਦੇ ਆ। ਇਸ ਤਰ੍ਹਾਂ ਕਈ ਵਾਰ ਗਲਤ ਹੁਕਮ ਸੁਣਾ ਦਿੰਦੇ ਆ, ਪਰ ਇੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਖਿਆਲ ਅਟੱਲ ਖਲੋਂਦੇ ਆ। ਉਦਾਹਰਨ ਦੇ ਤੌਰ ਤੇ ਜਗਤ ਉਤਪਤੀ ਦੀਆਂ ਮਜ਼੍ਹਬੀ ਥਿਉਰੀਆਂ ਨੂੰ ਸਾਇੰਸ ਉਡਾ ਦਿੰਦੀ ਹੈ, ਚਾਹੇ ਅਜੇ ਸਾਇੰਸ ਆਪ ਇਸ ਪਾਸੇ ਕਾਫੀ ਤਰੱਕੀ ਨਹੀਂ ਕਰ ਚੁੱਕੀ, ਤਾਂ ਵੀ ਗੁਰੂ ਨਾਨਕ ਦੇਵ ਜੀ ਜਗਤ ਉਤਪਤੀ ਦੇ ਕਾਰਨ ਨੂੰ ਕਿਸੇ ਪਦਾਰਥਕ ਗਿਆਨ ਵਿੱਚ ਨਹੀਂ ਛੱਡਦੇ ਤੇ ਨਾ ਕੋਈ ਮਸਲਾ ਘੜਦੇ ਆ। ਉਹ ਦੱਸਦੇ ਹਨ ਕਿ ਇਸ ਦਾ ਕਾਰਨ ਅਨੰਤ ਵਿੱਚ ਹੈ, ਉਸ ਦਾ ਕੋਈ ਕਰਿਸ਼ਮਾ ਹੈ ਜਿਸ ਦਾ ਨਾਂ ਹੁਕਮ ਹੈ ਤੇ ਉਸ ਨੂੰ ਅਗੰਮ ਦੱਸਦੇ ਆ। ਸੋ ਸਾਇੰਸਵੇਤਾ ਨੂੰ ਦੱਸਦੇ ਹਨ ਕਿ ਜਿਵੇਂ ਤੁਸੀਂ ਅੱਗ ਨੂੰ ਜਾਣਦੇ ਹੋਏ ਨਹੀਂ ਜਾਣਦੇ ਵੀ ਇਹ ਬਲਦੀ ਕਿਉਂ ਹੈ, ਕਿਉਂ ਸਾੜਦੀ ਹੈ, ਇਸੇ ਤਰ੍ਹਾਂ ਪਦਾਰਥਾਂ ਦੇ ਮੇਲ ਜੋਲ, ਉੱਨਤੀ, ਸਿਰਜਣ, ਮੌਲਣ ਦੇ ਕਾਨੂੰਨ ਤੁਸੀਂ ਜਾਣੋ, ਪਰ ਤੁਸੀਂ ਅਨੰਤ ਦੇ ਹੁਕਮਾਂ ਦੇ ਕਾਨੂੰਨ ਨੂੰ ਨਹੀਂ ਜਾਣ ਸਕਦੇ। ਉਹ ਦੂਸਰੀ ਵਿੱਦਿਆ ਹੈ ਔਰ ਉੱਥੇ ਲੈਬੋਰਟਰੀ ਦੀ ਮੇਜ਼ ਤਜਰਬੇ ਦਾ ਮੰਡਲ ਨਹੀਂ, ਪਰ ਮਨੁੱਖ ਦਾ ਅੰਦਰਲਾ ਆਪ ਹੀ ਤਜਰਬੇਕਾਰ ਹੈ ਤੇ ਉਸ ਦਾ ਆਪਾ ਹੀ ਤਜਰਬੇ ਦੀ ਮੇਜ਼ ਹੈ ਤੇ ਆਪੇ ਦਾ ਡਾਇਲ ਹੀ ਲਿਖਾਵਨਹਾਰ ਇੰਡੀਕੇਟਰ ਹੈ। ਅਰਥਾਤ ਉਸ ਗਿਆਨ ਤੇ ਜਾਂ ਉਸ ਵਿੱਦਿਆ ਦੇ ਖੇਤਰ ਤੇ ਖੇਤਰੱਗ ਇੱਕੋ ਹੀ ਹੈ। ਕਈ ਵਾਰੀ ਸਾਇੰਸ ਕਹਿੰਦੀ ਹੈ ਰੱਬ ਨਹੀਂ ਹੈ, ਪਰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਆ, ਭਲੇ ਪੁਰਖ, ਆਪਣੀ ਵਿੱਦਿਆ ਦੀ ਹੱਦ ਵਿੱਚ ਰਹਿ, ਤੂੰ ਕੁਦਰਤ ਦੀ ਖੋਜ ਵਿੱਚੋਂ ਹੈ, ਉਹ ਤੇਰੀ ਕੁਦਰਤ ਦੀ ਵਿੱਦਿਆ ਦੇ ਕਾਇਦਿਆਂ ਤੋਂ ਉੱਚਾ ਹੈ, ਉਹ ਕਾਦਰ ਹੈ। ਸਤਿਗੁਰ ਕੁਦਰਤ ਤੇ ਕਾਦਰ ਦਾ ਹਿਸਾਬ ਇਉਂ ਦੱਸਦੇ ਆ ਬਾਣੀ 'ਚ, ਆਸਾ ਜੀ ਦੀ ਵਾਰ ਵਿੱਚ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਵਿਚਾਰ, ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ, ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ, ਕੁਦਰਤ ਨੇਕੀਆ ਕੁਦਰਤ ਬਦੀਆ, ਕੁਦਰਤ ਮਾਨ ਅਭਿਮਾਨ, ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ। ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ।
ਸੁਣਨ ਵਿੱਚ, ਦੇਖਣ ਵਿੱਚ, ਪ੍ਰਤੀਤੀ ਵਿੱਚ ਆਉਣ ਵਾਲੀ ਸਾਰੀ ਸਮੁਦਾਇ ਕੁਦਰਤ ਦੀ ਫਹਿਰਿਸਤ ਵਿੱਚ ਹੈ। ਆਕਾਰ ਸਭ ਕੁਦਰਤ ਹੈ। ਹੇ ਜੀਵ, ਤੇਰੀ ਸਾਰੀ ਵਿਚਾਰ, ਮਨ, ਬੁੱਧੀ, ਵਿੱਦਿਆ, ਪੁਸਤਕਾਂ ਸਭ ਕੁਦਰਤ ਨੇ। ਇਹ ਸਾਰੀ ਕੁਦਰਤ ਕੀਤੀ ਹੋਈ ਹੈ। ਇਸ ਦਾ ਇੱਕ ਹੋਰ ਕਾਦਰ ਹੈ ਜੋ ਇਸ ਦੇ ਕਾਨੂੰਨਾਂ ਦੇ ਹੇਠ ਨਹੀਂ, ਉਹਨਾਂ ਤੋਂ ਉੱਚਾ ਹੈ, ਇਹਨਾਂ ਤੋਂ ਪਾਕ ਹੈ, ਬਿਲਕੁਲ ਪਾਕ। ਉਹ ਕਾਦਰ ਆਪਣੀ ਤਾਕਤ ਹੁਕਮ ਵਿੱਚ ਇਸ ਸਾਰੀ ਦਾ ਸ੍ਰਿਸ਼ਟਾ ਹੈ। ਉਹ ਕੁਦਰਤ ਦੇ ਸਾਰਿਆਂ ਕਾਨੂੰਨਾਂ ਤੋਂ ਪਾਕ, ਪਾਕੀ ਨਾਈ ਪਾਕ, ਮਤਲਬ ਪਰੇ ਹੈ, ਉੱਚਾ ਹੈ, ਪਰ ਉਹਨਾਂ ਤੇ ਹਾਵੀ ਹੈ, ਵੀ ਉਹਦੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਉਸ ਨੂੰ ਜਾਣਨ ਲਈ ਤੇਰੀ ਸਮਝ ਨਹੀਂ ਕੰਮ ਕਰ ਸਕਦੀ। ਇਹ ਤੇਰੀ ਸਮਝ ਕੁਦਰਤ ਦਾ ਹਿੱਸਾ ਹੈ, ਇਹ ਕਾਦਰ ਨੂੰ ਜਾਣ ਨਹੀਂ ਸਕਦੀ। ਜੇ ਤੂੰ ਜਾਣਨਾ ਹੈ ਤਾਂ ਸਾਡੀ ਵਿੱਦਿਆ ਚ ਆ। ਫਿਰ ਸਤਿਗੁਰੂ ਜੀ ਤਰੀਕਾ ਦੱਸਦੇ ਆ, ਉਹ ਤਰੀਕਾ ਬਿਸਮਾਦ ਦਾ, ਜਿਸ ਨਾਲ ਰੱਬ ਲੱਖੀ ਦਾ ਹੈ, ਮਤਲਬ ਰੱਬ ਨੂੰ ਸਮਝਿਆ ਜਾ ਸਕਦਾ ਹੈ, ਜਿਸ ਨਾਲ ਕਾਦਰ ਦਾ ਅਨੁਭਵ ਸਾਖੀ ਤਰੀਕੇ ਨਾਲ ਪ੍ਰਾਪਤ ਹੁੰਦਾ ਹੈ। ਬਿਸਮਾਦ ਅਵਸਥਾ ਨੂੰ ਸਮਝਣ ਲਈ ਅਸੀਂ ਇੱਕ ਮਿਸਾਲ ਤੇ ਵਰਤੋਂ ਦਾ ਤਜਰਬਾ ਦਿੰਨੇ ਹਾਂ। ਜਦੋਂ ਵੀ ਸੁੰਦਰ ਪਦਾਰਥ ਅਚਾਨਕ ਦੇਖੋ, ਉਸ ਵੇਲੇ ਇੱਕ ਪਲਕਾਰਾ ਬੇਸੁਧੀ ਜਿਹੀ ਦਾ ਲੰਘਦਾ ਹੈ, ਜੋ ਬਹੁਤ ਹੀ ਥੋੜ੍ਹਾ ਚਿਰ ਰਹਿੰਦਾ ਹੈ। ਮਾਨੋ ਉਸੇ ਦਮ ਮਨ ਦੀ ਸ਼ਕਤੀ ਸੋਚਣ, ਜਾਣਨ, ਪ੍ਰਤੀਤੀ ਦੀ ਖੜੋ ਜਾਂਦੀ ਹੈ। ਬਹੁਤ ਹੀ ਸੋਹਣੀ ਚੀਜ਼ ਦੇਖੀਏ ਜਦੋਂ ਕੋਈ, ਮਨ ਉਧਰ ਜੁੜ ਜਾਂਦਾ, ਨਾ ਫਿਰ ਉਸ ਸਮੇਂ ਮਨ ਕੁਝ ਸੋਚਦਾ ਹੋਰ, ਤੇ ਨਾ ਮਨ ਵਿੱਚ ਕੋਈ ਪ੍ਰਤੀਤ ਆਉਂਦੀ ਹੈ, ਨਾ ਮਨ ਕੁਝ ਉਸ ਸਮੇਂ ਜਾਣਦਾ ਹੈ। ਉਦੋਂ ਕੀ ਹੁੰਦਾ ਹੈ? ਅੰਦਰਲਾ ਉਸ ਵੇਲੇ ਅਨੰਤ ਨਾਲ ਠੋਕਰ ਖਾਂਦਾ ਹੈ। ਖਾਂਦੇ ਸਾਰ ਜਦ ਆਪ ਫੇਰ ਪਿੱਛੇ ਮੁੜਦਾ ਤਾਂ ਝਟਪਟ ਬੁੱਧੀ ਫੇਰ ਕੰਮ ਕਰਦੀ ਹੈ ਤੇ ਆਖਦੀ ਹੈ, ਵਾਹ ਵਾਹ, ਤੇ ਵਾਹ ਵਾਹ ਕਹਿ ਕੇ ਹੋਰ ਕੁਝ ਦੱਸ ਨਹੀਂ ਸਕਦੀ, ਪਰ ਉਸ ਡੁੱਬ ਡੁਬਕੇ ਦਾ ਅਨੁਭਵ ਕਿਸੇ ਸਵਾਦ ਦੀ ਯਾਦ ਵਿੱਚ ਪ੍ਰਤੀਤ ਕਰਦੀ ਹੈ, ਜੋ ਆਪੇ ਨੂੰ ਅਨੰਤ ਵਿੱਚ ਵੱਜਾ ਸੀ ਤੇ ਜਿਸ ਦੀ ਛੂਹ ਆਪੇ ਨੇ ਬੁੱਧੀ ਨੂੰ ਆ ਕੇ ਲਾਈ ਸੀ। ਗੁਰੂ ਜੀ ਦੱਸਦੇ ਆ ਕਿ ਆਪਣੀ ਵਿਚਾਰ ਸੋਚ ਤੋਂ, ਜੋ ਕੁਦਰਤ ਦਾ ਹਿੱਸਾ ਹੈ, ਉੱਚਾ ਉੱਠ ਤੇ ਬਿਸਮਾਦ ਚ ਆ। ਬਿਸਮਾਦ ਤੈਨੂੰ ਅੰਦਰਲੇ ਆਪੇ ਵੱਲ ਰੁਖ ਦੇਵੇਗਾ। ਹਾਂ, ਇਉਂ ਆਪਣੇ ਅੰਦਰ ਆ, ਆਪਣੇ ਅੰਦਰਲੇ 'ਚ ਟਿਕ। ਅੰਦਰੋਂ ਜਦ ਬਿਸਮਾਦ ਤੋਂ ਲੀਨਤਾ 'ਚ ਜਾਏਗਾ ਤਾਂ ਤੈਨੂੰ ਅਨੰਤ ਦੀ ਛੂਹ ਦਾ ਤਜਰਬਾ ਹੋ ਜਾਵੇਗਾ। ਜੇ ਤੂੰ ਇਸ ਦੀ ਜਾਂਚ ਸਿੱਖਣੀ ਚਾਹੇ ਤਾਂ ਸਿਮਰਨ ਚ ਆ, ਜਿਹਦੇ ਨਾਲ ਤੈਨੂੰ ਲਿਵ ਲੱਗੂਗੀ। ਇਸ ਲਿਵ ਵਿੱਚ ਅਨੰਤ ਦੀ ਛੋਹ ਦੇ ਠੋਲੇ ਆਇਆ ਕਰਨਗੇ, ਤਦ ਤੈਨੂੰ ਕਾਦਰ ਦੀ ਸੋਝੀ ਹੋਏਗੀ। ਫੇਰ ਤੈਨੂੰ ਦ੍ਰਿਸ਼ਟਮਾਨ ਦੇ ਪਦਾਰਥਾਂ ਵਿੱਚ ਵੀ ਉਸ ਦੇ ਵਿਸਮਾਦ ਦਾ ਝਲਕਾਰਾ ਦਿਸੇਗਾ। ਜਿਵੇਂ ਲੋਕੀ ਸੰਤਰੇ ਵਿੱਚੋਂ ਸੰਤਰਾ ਵੇਖਦੇ ਆ, ਪਰ ਹੇ ਸਾਇੰਸ ਵੇਤਾ, ਤੈਨੂੰ ਇਸ ਵਿੱਚ ਸਾਈਟ੍ਰਿਕ ਐਸਿਡ ਬੈਠਾ ਹੋਇਆ ਨਜ਼ਰ ਪੈਂਦਾ। ਆਮ ਲੋਕ ਜਦੋਂ ਸੰਤਰੇ ਨੂੰ ਵੇਖਦੇ ਆ, ਉਹ ਕਹਿੰਦੇ ਆ ਸੰਤਰਾ ਹੈ, ਪਰ ਜਿਹੜਾ ਵਿਗਿਆਨੀ ਹੈ ਸੰਤਰੇ ਨੂੰ ਵੇਖ ਕੇ ਕਹਿੰਦਾ ਇਹਦੇ ਵਿੱਚ ਸਾਈਟ੍ਰਿਕ ਐਸਿਡ ਹੈ, ਵੀ ਨਿੰਬੂ ਹੈ, ਖਟਾਸ ਹੈ। ਸੰਤਰੇ ਚੋਂ ਨਿੰਬੂ ਖਟਾਸ ਜੁਦਾ ਕਰਕੇ ਵੇਖਣ ਲਈ ਕੈਮਿਸਟਰੀ ਦੀ ਲੋੜ ਹੈ, ਰਸਾਇਣ ਵਿੱਦਿਆ ਦੀ। ਵਾਹਿਗੁਰੂ ਵਿਆਪਕ ਦੇ ਝਲਕੇ ਲਈ ਪਹਿਲਾਂ ਸਿਫਤ ਸਲਾਹ ਤੇ ਨਾਮ ਦੀ ਅਨੁਭਵੀ ਵਿੱਦਿਆ ਦੀ ਲੋੜ ਹੈ। ਗੱਲ ਕੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਜੀ ਇਸ ਵਿੱਦਿਆ ਦੇ ਨਿਰੇ ਮਸਲੇ ਮਾਤਰ ਨਹੀਂ ਦਿੰਦੇ, ਸਗੋਂ ਅਮਲੀ ਤਜਰਬੇ ਵਿੱਚ ਆਉਣ ਵਾਲੇ ਅਸੂਲ ਦੱਸਦੇ ਆ, ਜਿਨ੍ਹਾਂ ਦੇ ਵਿਸਥਾਰ ਦੀ ਇੱਥੇ ਲੋੜ ਨਹੀਂ। ਮਰਨ ਦੇ ਬਾਅਦ ਜੀਵਨ ਦੇ ਰਹਿਣ ਬਾਬਤ ਸਤਿਗੁਰੂ ਜੀ ਸਾਫ਼ ਪਤਾ ਦਿੰਦੇ ਆ। ਪੱਛਮ ਵਿੱਚ ਵੀ ਹੁਣ ਖੋਜ ਪੜਤਾਲ ਇਸ ਪਾਸੇ ਰੁਖ ਕਰ ਰਹੀ ਹੈ ਤੇ ਕਈ ਵੱਡੇ ਸਾਇੰਸ ਵੇਤਾ ਵੀ ਇਸ ਦੀ ਹੋਂਦ ਬਾਬਤ ਹੋਰ ਪੁਸਤਕਾਂ ਲਿਖ ਰਹੇ ਆ। ਸੋ ਗੁਰੂ ਨਾਨਕ ਦੇਵ ਜੀ ਦੇ ਅਨੁਭਵ ਨੂੰ ਆਪਣੇ ਸੱਚ ਦੇ ਆਧਾਰ ਤੇ ਹੋਣ ਕਰਕੇ ਜਿਉਂ ਕਾ ਤਿਉਂ ਜਗਤ ਆਧਾਰ ਹੋਣ ਦਾ ਅਹਿਲ ਪਦ ਪ੍ਰਾਪਤ ਹੈ। ਪੰਜ ਸਦੀਆਂ ਵਿੱਚ ਫਿਲਾਸਫੀ, ਭਾਈਚਾਰਕ ਵਿੱਦਿਆ ਤੇ ਸਾਇੰਸ ਵਿੱਚ ਬੜੀਆਂ ਤਬਦੀਲੀਆਂ ਹੋਈਆਂ, ਪਰੰਤੂ ਉਹਨਾਂ ਦਾ ਅਨੁਭਵ ਜਿਉਂ ਦਾ ਤਿਉਂ ਸੱਚ ਪਰ ਟਿਕਿਆ ਨਵਾਂ ਨਿਕੋਰ ਖੜਾ ਹੈ। ਸਤਿਗੁਰੂ ਨਾਨਕ ਦਾ ਅਨੁਭਵ ਸਰਬਕਾਲੀ ਹੈ ਤੇ ਗੁਰੂ ਨਾਨਕ ਸਰਬਕਾਲੀ ਸਤਿਗੁਰੂ ਆ। ਸੋ ਸਤਿਗੁਰੂ ਜੀ ਨੇ ਪਦਾਰਥਕ ਵਿੱਦਿਆ ਤੇ ਆਤਮ ਵਿੱਦਿਆ ਦੇ ਟਿਕਾਣੇ ਸਪਸ਼ਟ ਦੱਸੇ ਹੈ। ਜੋ ਦਿਸਦਾ ਭਾਸਦਾ ਜਾਣੀਦਾ ਹੈ, ਵਿਚਾਰ ਸਮੇਤ ਸਭ ਕੁਦਰਤ ਹੈ। ਇਸ ਦੀ ਖੋਜ ਸਾਇੰਸ ਤੇ ਵਿੱਦਿਆ ਨੇ ਕਰਨੀ ਹੈ, ਇਹ ਕਰੇ। ਸਤਿਗੁਰ ਆਪ ਇਸ ਦੇ ਦਰੁਸਤ ਖਿਆਲ ਦੇ ਗਏ ਹੈ ਤੇ ਗਲਤ ਖਿਆਲਾਂ ਨੂੰ ਕੱਟ ਕੇ ਇਸ ਦੀ ਮਾਨੋ ਨੀਂਹ ਧਰ ਗਏ ਹੈ, ਪਰ ਨਾਲ ਹੀ ਆਪਣਾ ਇਹ ਭੁਲੇਖਾ ਕੱਟ ਗਏ ਹੈ ਕਿ ਇਹ ਵਿੱਦਿਆ ਕਾਦਰ ਦੀ ਵਿੱਦਿਆ ਨੂੰ ਜਾਣ ਸਕੇ। ਇਨਸਾਨ ਦੀ ਬੁੱਧੀ ਕੁਦਰਤ ਦਾ ਹਿੱਸਾ, ਉਹਨਾਂ ਨੇ ਦੱਸਿਆ ਇਹ ਕਾਦਰ ਨੂੰ ਜਾਣ ਨਹੀਂ ਸਕਦੀ, ਜਿਵੇਂ ਕਿ ਇਹ ਦ੍ਰਿਸ਼ਟਮਾਨ ਨੂੰ ਜਾਣ ਸਕਦੀ ਹੈ। ਕਾਦਰ ਨੂੰ ਜਾਣਨਾ ਦ੍ਰਿਸ਼ਟਾ ਦਾ ਅਨੁਭਵ ਕਰਨਾ ਹੈ। ਜਿਵੇਂ ਨਜ਼ਰ ਨਾਲ ਜਗਤ ਵੇਖਦਾ ਹੈ, ਪਰ ਨਜ਼ਰ ਨੂੰ ਦ੍ਰਿਸ਼ਟਮਾਨ ਕਰਕੇ ਹੋਰ ਦਿਸਦੇ ਪਦਾਰਥਾਂ ਵਾਂਗ ਨਹੀਂ ਦੇਖ ਸਕੀਦਾ। ਨਜ਼ਰ ਨੂੰ ਦ੍ਰਿਸ਼ਟਾਪਨੇ ਦੇ ਰੰਗ ਵਿੱਚ ਲਖੀਦਾ ਹੈ। ਸੋ ਸਰਬ ਦ੍ਰਿਸ਼ਟਾ ਵਾਹਿਗੁਰੂ ਨੂੰ ਜਾਣਨ ਲਈ, ਉਹਨਾਂ ਦਾ ਦੱਸਿਆ ਅਮਲੀ ਤਰੀਕਾ ਜਾਣਨ ਲਈ, ਉਹਨਾਂ ਦਾ ਦੱਸਿਆ ਅਮਲੀ ਤਰੀਕਾ ਸਿਫਤ ਸਲਾਹ ਤੇ ਸਿਮਰਨ ਦਾ ਧਾਰਨ ਕਰੋ ਤੇ ਲਿਵ ਵਿੱਚ ਜਾਓ। ਉੱਥੇ ਸਿੱਧ ਜਾਂ ਸੁੱਧ ਇੱਕ ਹੋਰ ਬੁੱਧੀ ਲਿਸ਼ਕਾਰਾ ਮਾਰੇਗੀ, ਜਿਸ ਦੁਆਰਾ ਆਪੇ ਵਿੱਚ ਆਪੇ ਦਾ ਦ੍ਰਿਸ਼ਟਾ ਸਰੂਪ, ਸਾਖੀ ਸਰੂਪ, ਦੇਖਣਹਾਰ ਜਾਣਨਹਾਰ ਰੂਪ ਦਾ ਅਨੁਭਵ ਵੱਜਦਾ ਹੈ ਤੇ ਪੜ੍ਹਿਆ ਅਨਪੜ੍ਹਿਆ ਅੰਦਰਲੇ ਦੀ ਸੋਝੀ ਪਾ ਸਕਦਾ ਹੈ, ਜੋ ਕਿ ਜੋ ਸੋਝੀ ਦ੍ਰਿਸ਼ਟਮਾਨ ਦੀ ਢੰਗ ਦੀ ਨਹੀਂ। ਇਉਂ ਗੁਰੂ ਨਾਨਕ ਦੇ ਦੱਸੇ ਖਿਆਲ ਮੰਡਲ ਵਿੱਚ ਅੰਤਰੰਗ ਤੇ ਬਹੁ ਰੰਗ ਵਿੱਦਿਆ ਹੱਥੋਂ ਹੱਥੀ ਟੁਰਦੀਆਂ ਨੇ ਤੇ ਟੱਕਰਦੀਆਂ ਨਹੀਂ ਇੱਕ ਦੂਜੇ ਨਾਲ।
ਸੋ ਇਹ ਬਚਨ ਸਾਇੰਸ ਵੇਤਾ ਤੇ ਬ੍ਰਹਮ ਵੇਤਾ, ਇਹਦੇ ਬਾਰੇ ਭਾਈ ਵੀਰ ਸਿੰਘ ਸਾਹਿਬ ਨੇ ਆਪਾਂ ਨੂੰ ਦੱਸਿਆ। ਅੱਗੇ ਜਿਹੜਾ ਪ੍ਰਕਰਨ ਆ ਰਿਹਾ ਹੈ, ਉਹ ਆ ਰਿਹਾ ਸਭ ਤੋਂ ਵੱਡਾ ਸਤਿਗੁਰ ਨਾਨਕ। ਇਹਦੇ ਵਿੱਚ ਉਹਨਾਂ ਨੇ ਆਪਣੇ ਕੁਝ ਹੋਰ ਤਜਰਬੇ ਆਪਣੇ ਨਾਲ ਸਾਂਝੇ ਕਰਨੇ ਆ। ਸੋ ਇਹ ਵਿਚਾਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।